ਤੇ 7 ਮਹੀਨੇ ਦੀ ਬਾਈ ਜੀ ਚੈੱਕ ਕਰਵਾਈ ਵੀ ਆ, ਤੁਸੀਂ ਚੈੱਕ ਕਰਵਾ ਸਕਦੇ ਹੋ ਭਰਾ। ਲਓ ਜੀ, ਮੋੜ ਲਓ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜੋਧਪੁਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਗੱਭਣ ਤੋਕੜ ਵਿਕਾਊ ਆ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਵੀਰ ਜੀ?
ਨਾਮ ਤੀਰਥ ਰਾਮ।
ਪਿੰਡ?
ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਹਾਂਜੀ।
ਪਹਿਲੀ ਵੈੜ ਦੀ ਜਾਣਕਾਰੀ ਬਾਈ।
ਵੀਰੇ ਇਹ ਗਾਂ ਕੀ 7 ਮਹੀਨੇ ਦੀ ਗੱਭਣ ਆ ਵੀਰੇ।
ਹਾਂਜੀ।
ਇਹ ਥੱਲੇ 7 ਲੀਟਰ ਦੁੱਧ ਆ ਹੁਣ ਇਸ ਵਕਤ।
7 ਲੀਟਰ ਕੰਡੇ ਵਾਲਾ।
ਹਾਂਜੀ ਹਾਂ, ਕਦੋਂ ਮਰਜ਼ੀ ਤੋਲ ਕੇ ਲੈ ਜਾਓ।
ਠੀਕ ਆ। ਠੀਕ ਆ।
ਇੱਕ ਪਾਸ ਆ।
7 ਮਹੀਨੇ ਦੀ ਛੋਟੀ ਚੈੱਕ ਕਰਾਈ ਵੀ ਆ।
ਹਾਂਜੀ ਹਾਂਜੀ।
ਅਗਲਾ ਚੈੱਕ ਕਰਾ ਦਾ।
ਅਗਲਾ ਕਦੋਂ ਮਰਜ਼ੀ ਆ ਕੇ ਚੈੱਕ ਕਰਾ ਸਕਦਾ।
ਤੋਰ ਦੋ ਭਰਾ। ਲੋ ਭਰਾ, ਲੇਵਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਤੇ ਸਵੇਰ ਦੀ ਵੀਡੀਓ ਤਾਂ ਹੈ 10:30 ਵਜੇ ਦੀ। ਠੀਕ ਹੈ ਜੀ, ਤੋਰਾ ਤੁਹਾਨੂੰ ਵਿਖਾ ਦਿੰਦੇ ਆ। ਦੂਜਾ ਸੂਆ ਵੀਰੇ ਐਤਕੀ ਗੱਭਣ?
ਹਾਂ ਵੀਰੇ, ਦੂਜਾ ਸੂਆ।
ਲਓ ਜੀ, ਦੂਜੇ ਸੂਏ ਨੂੰ।
ਆਪਣਾ ਘਰ ਦੀ ਹੋਈ ਆ ਨਾ।
ਠੀਕ ਆ। ਕੱਦ ਬੈਠ ਸੁੱਖ ਨਾਲ ਸੋਹਣਾ ਤੇ 7 ਮਹੀਨੇ ਦੀ ਬਾਈ ਜੀ ਚੈੱਕ ਕਰਵਾਈ ਵੀ ਆ, ਤੁਸੀਂ ਚੈੱਕ ਕਰਵਾ ਸਕਦੇ ਹੋ ਭਰਾ। ਲਓ ਜੀ, ਮੋੜ ਲਓ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਲਓ ਜੀ,
ਠੰਡੀ ਸੀਲ ਆ ਵੀਰੇ, ਕੋਈ ਆਏ ਨਹੀਂ, ਕਦੋਂ ਮਰਜ਼ੀ ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ ਜੀ। ਲਓ ਜੀ, ਰੇਟ ਵੀਰ ਜੀ ਦਾ?
ਰੇਟ ਫੋਨ ਤੇ ਕਰਾਂਗੇ ਵੀਰੇ।
ਠੀਕ ਆ। ਦੂਜੀ ਦਾ ਜਾਣਕਾਰੀ?
ਇਹਦੇ 7 ਮਹੀਨੇ ਦੀ ਇਹ ਗੱਭਣ ਆ ਵੀਰੇ।
ਹਾਂਜੀ।
ਇਹਦੇ ਯਾਨੀ ਕਿ ਤਿੰਨ ਥਣ ਚੱਲਦੇ, ਇੱਕ ਥਣ ਰੁਕ ਗਿਆ।
ਇੱਕ ਥਣ ਰੁਕ ਗਿਆ।
ਹਾਂਜੀ ਹਾਂ।
ਠੀਕ ਆ। ਲਓ ਭਰਾ, ਚੈੱਕ ਕਰ।
ਚੈੱਕ ਪਾਸ ਆ ਇਹ ਵੀ।
ਠੀਕ ਆ, ਆਪਣੀ ਚੈੱਕ ਕਰਾਈ ਵੀ ਆ।
ਹਾਂਜੀ ਹਾਂ, ਕਦੋਂ ਮਰਜ਼ੀ ਕੋਈ ਕਰਾ ਵੀ ਸਕਦਾ ਜਿਹਨੇ ਕਰਾਉਣੀ ਆ।
ਲਓ ਜੀ,
ਚੈੱਕ ਕਰਾ ਕੇ ਦੇਵਾਂਗੇ, ਉਹ ਗੱਲ ਨਹੀਂ।
ਠੀਕ ਆ ਜੀ।
ਰੇਟ ਦੋਨਾਂ ਦਾ ਫੋਨ ਤੇ ਹੋਊਗਾ।
ਹਾਂਜੀ। ਲਓ ਜੀ, ਮੋੜ ਲਓ ਜੀ। ਇਹ ਤਿੱਲਾ ਭਰਾ, ਠੀਕ ਹੈ ਨਾ।
ਹਾਂ,
ਰੇਟ ਬਾਈ ਕਹਿੰਦਾ ਫੋਨ ਤੇ, ਤੇ ਜਿਹੜੀ ਵੀ ਗਾਂ ਦੀ ਫਿੱਟ ਆਉਂਦੀ ਬਾਈ ਨਾਲ ਕੰਟੈਕਟ ਕਰ ਦੋ। ਘਾਟ ਵਾਧ ਜ਼ਰੂਰ ਹੋ ਜਾਂਦੀ ਇਹਦੇ ਰੇਟ 'ਤੇ, ਠੀਕ ਹੈ ਨਾ। ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ ਨਾ। ਬਾਈ ਨੇ ਤਾਂ ਜਿੰਨਾ ਵੀ ਰੇਟ ਮੰਗਣਾ ਜਾਂ ਕੁਛ ਵੀ ਆ, ਉਹਨੇ ਅਗਲੇ ਨੇ ਮੰਗਣੀ ਹੁੰਦਾ, ਠੀਕ ਹੈ ਨਾ।
ਊਂ ਠੰਡੀ ਸੀਲ ਆ ਕੋਈ, ਊਂ ਨਹੀਂ ਕੋਈ ਦਿੱਕਤ ਹੈਗੀ।
ਠੀਕ ਹੈ ਜੀ, ਠੀਕ ਆ। ਲਓ ਜੀ, ਦੋ ਗਾਵਾਂ ਤੋਕੜ ਗੱਭਣ ਤੇ ਇਹਦੇ ਹੇਠਾਂ ਦੁੱਧ ਕਿੰਨਾ ਦੱਸੇ ਕਿਲੋ?
ਇਹਦੇ ਬਸ ਦੋਨੇ ਡੰਗਾਂ 2 ਕਿਲੋ ਦੁੱਧ ਆ ਵੀਰੇ, ਦੋਨੇ ਡੰਗ ਚੋਈ ਜਾਂਦੇ ਵੈਸੇ।
2 ਕਿਲੋ ਦੁੱਧ ਆ ਇਹਦੇ ਹੇਠਾਂ। ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ।
ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.